ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਕਿ ਤੁਹਾਡੇ ਕੂਲੇ ਦੇ ਵਿੱਚ ਜਾਂ ਚੂਲੇ ਦੇ ਵਿੱਚ ਦਰਦ ਹੋ ਰਿਹਾ ਹੈ। ਪਹਿਲਾਂ ਆਪਾਂ ਦੇਖਦੇ ਸੀਗੇ ਬਹੁਤ ਲੋਕਾਂ ਦੇ ਪਹਿਲਾਂ ਗੋਡੇ ਦੁਖਣੇ ਸ਼ੁਰੂ ਹੁੰਦੇ ਸੀ ਜਾਂ ਕਹਿ ਲਓ ਬਈ ਗਿੱਟੇ ਦੁਖਣੇ ਸ਼ੁਰੂ ਹੁੰਦੇ ਸੀ, ਬਟ ਅੱਜ ਦੇ ਸਮੇਂ ਦੇ ਵਿੱਚ ਜ਼ਿਆਦਾ ਆਪਾਂ ਨੂੰ ਕਰੋਨਾ ਆਇਆ ਹੈ ਤਾਂ ਆਪਣੇ ਚੂਲੇ ਦੇ ਵਿੱਚ ਦਰਦ ਜ਼ਿਆਦਾ ਰਹਿਣ ਲੱਗ ਪਿਆ ਹੈ। ਇਹ ਸਮਝ ਲਓ ਵੀ ਬੁਢਾਪੇ ਦੀ ਜਿਹੜੀ ਪਹਿਲਾਂ ਨਿਸ਼ਾਨੀ ਹੁੰਦੀ ਸੀ ਉਹ ਹੁੰਦੇ ਸੀ ਗੋਡੇ, ਤੇ ਹੁਣ ਬੁਢਾਪੇ ਦੀ ਜਿਹੜੀ ਨਿਸ਼ਾਨੀ ਹੈ ਉਹ ਹੋ ਗਿਆ ਆਪਣਾ ਚੂਲਾ, ਹਿੱਪ ਜੁਆਇੰਟ ਜਿਸ ਨੂੰ ਕਿਹਾ ਜਾਂਦਾ ਹੈ। ਸੋ ਤੁਸੀਂ ਘਬਰਾਉਣਾ ਨਹੀਂ, ਹਿੱਪ ਜੁਆਇੰਟ ਨੂੰ ਹੀ ਇੱਦਾਂ ਕਿੱਦਾਂ ਆਪਾਂ ਤਕੜੇ ਕਰੀਏ ਕਿ ਆਪਣੇ ਨਾ ਦਰਦ ਹੋਵੇ ਔਰ ਨਾ ਬੈਠਣ ਵੇਲੇ ਨਾ ਉੱਠਣ ਵੇਲੇ। ਤੁਸੀਂ ਦੇਖਿਆ ਹੋਣਾ ਕਿਸੇ ਸਮੇਂ ਆਪਾਂ ਕੁਰਸੀ ਤੇ ਬੈਠੇ ਰਹਿੰਦੇ ਹਾਂ ਔਰ ਜਦੋਂ ਆਪਾਂ ਉੱਠ ਕੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ, ਆਪਾਂ ਇੱਕ ਆਪਣੀ ਜਿਹੜੀ ਲੱਤ ਹੈ ਉਹ ਆਪਾਂ ਪੰਜ ਸੱਤ ਕਦਮ ਲੰਗੜਾ ਕੇ ਚੱਲਦੇ ਹਾਂ, ਫਿਰ ਆਪਾਂ ਸਿੱਧੇ ਚੱਲਣਾ ਸ਼ੁਰੂ ਹੁੰਦੇ ਹਾਂ। ਸੋ ਉਹ ਇਹੀ ਗੱਲ ਹੁੰਦੀ ਹੈ ਵੀ ਇਸ ਜਗ੍ਹਾ ਤੇ ਜਿਹੜੀਆਂ ਆਪਣੇ ਮਸਲਸ ਨੇ ਉਹ ਟਾਈਟ ਹੋ ਜਾਂਦੇ ਨੇ, ਸੋ ਆਪਣੇ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹ ਸਾਰੀ ਆਪਣੀ ਰਹਿਣ ਸਹਿਣ ਦਾ ਵੀ ਬਹੁਤ ਵੱਡੀ ਗੱਲ ਹੈ। ਪਹਿਲਾਂ ਸਮਿਆਂ ਦੇ ਵਿੱਚ ਆਪਾਂ ਪੈਰਾਂ ਭਾਰ ਭੁੰਜੇ ਥੱਲੇ ਬੈਠ ਜਾਂਦੇ ਹੁੰਦੇ ਸੀ ਔਰ ਉੱਠ ਜਾਂਦੇ ਸੀ। ਪੈਰਾਂ ਭਾਰ ਬੈਠਣ ਨਾਲ ਆਕਸੀਜਨ ਦਾ ਲੈਵਲ ਹੈ ਜਿਹੜਾ ਉਹ ਵੱਧ ਜਾਂਦਾ ਹੈ, ਔਰ ਜਦੋਂ ਆਪਾਂ ਹੁਣ ਬੈਠਣਾ ਹੀ ਨਹੀਂ ਤਾਂ ਆਪਣਾ ਆਕਸੀਜਨ ਲੈਵਲ ਤਾਂ ਕਿੱਥੋਂ ਵਧਣਾ, ਔਰ ਆਪਣੇ ਜਿਹੜਾ ਚੂਲੇ ਦੇ ਵਿੱਚ ਦਰਦ ਤਾਂ ਹੋਣਾ ਉਹ ਲਾਜ਼ਮੀ ਲਾਜ਼ਮੀ ਹੈ। ਸੋ ਇਸ ਕਰਕੇ ਬਹੁਤ ਸਮੱਸਿਆਵਾਂ ਵੀ ਦੇਖੀਆਂ ਗਈਆਂ। ਗਠੀਆ ਹੋ ਜਾਂਦਾ ਇਸ ਜਗ੍ਹਾ ਤੇ, ਔਰ ਇਸ ਜਗ੍ਹਾ ਤੇ ਏ ਵੀ ਐਨ ਵੀ ਹੋ ਜਾਂਦਾ ਹੈ ਜਿਸ ਨੂੰ ਨੈਕਰੋਸਿਸ ਕਿਹਾ ਜਾਂਦਾ ਹੈ। ਬਲੱਡ ਸਪਲਾਈ ਇਸ ਜਗ੍ਹਾ ਤੇ ਬੰਦ ਹੋਣ ਲੱਗ ਗਈ ਔਰ ਇਹ ਟੋਟਲੀ ਰਿਪਲੇਸ ਕਰਾਉਣਾ ਪੈਂਦਾ ਹੈ। ਸੋ ਤੁਸੀਂ ਘਬਰਾਉਣਾ ਨਹੀਂ, ਅਗਰ ਤੁਸੀਂ ਇਹ ਕਸਰਤਾਂ ਕਰੋਗੇ ਤਾਂ ਤੁਸੀਂ ਇਹ ਸਾਰੀਆਂ ਚੀਜ਼ਾਂ ਤੋਂ ਬਚ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਸਾਨੂੰ ਉੱਥੇ ਫੋਲੋ ਜ਼ਰੂਰ ਕਰੋ ਔਰ ਸਾਨੂੰ ਫੇਸਬੁੱਕ ਤੇ ਵੀ ਫੋਲੋ ਕਰੋ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਔਰ ਸਾਨੂੰ ਤੁਸੀਂ ਸਨੈਪਚੈਟ ਤੇ ਵੀ ਫੋਲੋ ਕਰੋ ਡਾਕਟਰ ਗੁਰਸ਼ੇਰ ਸਿੰਘ ਸਰਾਂ ਦੇ ਨਾਮ ਤੋਂ, ਔਰ ਤੁਸੀਂ ਸਾਡੇ YouTube channel ਯਾਨੀ ਕਿ ਡਾਕਟਰ ਗੁਰਸ਼ੇਰ ਬਲੌਗਸ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਸੋ ਨੰਬਰ ਇੱਕ ਐਕਸਰਸਾਈਜ਼ ਕੀ ਹੈ? ਸਭ ਤੋਂ ਪਹਿਲਾਂ ਤੁਸੀਂ ਇਸ ਜਗ੍ਹਾ ਤੇ ਗਰਮ ਪਾਣੀ ਵਾਲੀ ਬੋਤਲ ਨਾਲ ਸੇਕ ਦੇਣਾ ਚਾਰ ਤੋਂ ਪੰਜ ਦਿਨ। ਉਸ ਤੋਂ ਬਾਅਦ ਕਸਰਤਾਂ ਕਰਨੀਆਂ ਸ਼ੁਰੂ ਕਰਾਂਗੇ। ਸਵੇਰੇ ਸ਼ਾਮ ਸੇਕ ਦੇਵਾਂਗੇ ਔਰ ਦਸ ਤੋਂ ਪੰਦਰਾਂ ਮਿੰਟ ਦੇਵਾਂਗੇ। ਸੋ ਨੰਬਰ ਇੱਕ ਐਕਸਰਸਾਈਜ਼ ਕੀ ਹੈ? ਆਪਾਂ ਹੀਲ ਸਲਾਈਡ ਕਰਾਂਗੇ। ਆਪਾਂ ਇਦਾਂ ਹੀਲ ਸਲਾਈਡ, ਇੱਕ।
ਫਿਰ ਦੋ, ਫਿਰ ਤਿੰਨ, ਫਿਰ ਚਾਰ। ਜਿੰਨੀ ਕੁ ਤੁਹਾਡੀ ਲੱਤ ਸਿੱਧੀ ਹੋਏਗੀ ਉਨੀ ਕੁ ਸਿੱਧੀ ਕਰਨ ਦੀ ਕੋਸ਼ਿਸ਼ ਕਰਨੀ, ਔਰ ਜਿੱਥੇ ਦਰਦ ਹੋ ਗਿਆ ਉੱਥੋਂ ਤੁਸੀਂ ਵਾਪਸ ਆ ਜਾਣਾ। ਇਹ ਤੁਸੀਂ ਦਸ ਵਾਰੀ ਕਰਨੀ। ਇਹ ਹੋ ਗਈ ਤੁਹਾਡੀ number one exercise, heel slide. ਸੋ ਮੰਨ ਲਓ ਤੁਹਾਡੇ ਖੱਬੇ ਚੂਲੇ 'ਚ ਦਰਦ ਹੈ, ਪਰ ਤੁਸੀਂ ਇਹ ਕਸਰਤਾਂ ਦੋਨੋਂ ਸਾਈਡ ਕਰਨੀਆਂ ਨੇ। ਇੱਧਰ ਦਸ ਵਾਰੀ ਕਰਕੇ ਆਰਾਮ, ਫਿਰ ਦੂਸਰੀ ਸਾਈਡ ਦਸ ਵਾਰੀ ਕਰਕੇ ਆਰਾਮ। ਸੋ ਇੱਦਾਂ ਅਲਟਰਨੇਟ ਵਾਈਜ਼ ਆਪਾਂ ਕਰਾਂਗੇ ਔਰ ਇਸ ਦੇ ਆਪਾਂ ਤਿੰਨ ਸੈੱਟ ਲਾਉਣੇ ਆ ਦਸ ਦਸ ਦੇ। ਪਹਿਲਾਂ ਦਸ ਵਾਰੀ ਇੱਧਰ ਕਰ ਲਿਆ, ਫਿਰ ਦਸ ਵਾਰੀ ਆਪਾਂ ਇੱਧਰ ਕਰਾਂਗੇ, ਇੱਦਾਂ ਹੀ ਕਰੀ ਜਾਣਾ। ਔਰ ਤਿੰਨ ਵਾਰੀ ਜਦੋਂ ਹੋ ਗਏ ਫਿਰ ਉਸ ਤੋਂ ਬਾਅਦ ਰਿਲੈਕਸ। ਇਹ ਹੋ ਗਈ number one exercise, heel slide. Second exercise ਕੀ ਹੈ? ਆਪਾਂ ਦੋਨੋਂ ਗੋਡੇ ਮੋੜ ਕੇ ਔਰ ਦੋਨੋਂ ਗੋਡੇ ਆਪਾਂ ਖੋਲ ਦੇਣੇ ਆ ਔਰ ਅੰਦਰ ਇੱਦਾਂ ਓਪਨ, ਫਿਰ ਇੱਦਾਂ ਕਲੋਜ਼, ਓਪਨ, ਫਿਰ ਕਲੋਜ਼, ਹੌਲੀ ਹੌਲੀ। One, then two, then three, then four, then five, then six, then seven, then eight, then nine, then ten, then relax. ਅਗਰ ਇਸ ਸਮੇਂ ਤੁਹਾਡੇ ਜ਼ਿਆਦਾ ਦਰਦ ਹੋਵੇ ਤਾਂ ਇਹ ਤੁਸੀਂ ਨਹੀਂ ਕਰਨੀ, ਔਰ ਅਗਰ ਤੁਹਾਡੇ ਦਰਦ ਇੱਥੋਂ ਸ਼ੁਰੂ ਹੁੰਦਾ ਹੈ, ਥੋੜ੍ਹੀ ਬਹੁਤ ਕਰ ਸਕਦੇ ਹੋ ਤਾਂ ਉਨੀ ਉਨੀ ਕਰਨਾ। ਇਹ ਤੁਸੀਂ ਦਸ ਵਾਰੀ ਕਰਕੇ ਆਰਾਮ, ਇਸ ਦੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਸੈਕਿੰਡ ਐਕਸਰਸਾਈਜ਼। ਹੁਣ ਜਿਹੜੀ ਥਰਡ ਐਕਸਰਸਾਈਜ਼ ਆ, ਇਸ ਦੇ ਵਿੱਚ ਇੱਕ ਲੱਤ ਮੋੜੀ ਰਹੇਗੀ ਔਰ ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਲੈਣੀ ਆ। ਇੱਥੇ ਆਪਾਂ ਗਰਾਊਂਡ ਨਾਲੋਂ ਇੱਕ ਫੁੱਟ ਉੱਪਰ ਚੱਕਾਂਗੇ ਲੱਤ, ਇੱਥੇ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਪੈਰ ਅੰਦਰ ਮੋੜ ਕੇ ਫਿਰ ਉੱਪਰ ਚੱਕ ਦਾਂਗੇ, ਇੱਥੇ ਦਸ ਗਿਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦਾਂਗੇ, ਇੱਥੇ ਦਸ ਗਿਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦਸ ਵਾਰੀ ਇੱਧਰ ਔਰ ਦਸ ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਤੀਜੀ ਕਸਰਤ ਐਸ ਐਲ ਆਰ। ਹੁਣ ਜਿਹੜੀ ਚੌਥੀ ਕਸਰਤ ਹੈ ਉਹ ਆਪਾਂ ਕਰਾਂਗੇ ਹਿਪ ਅਬਡਕਸ਼ਨ। ਸਾਈਡ ਲੈ ਕੇ ਪੈ ਜਾਂਗੇ ਆਪਾਂ ਇੱਦਾਂ ਕਰਕੇ, ਔਰ ਆਪਾਂ ਨੀਚੇ ਵਾਲੀ ਲੱਤ ਅੰਦਰ ਮੋੜ ਲੈਣੀ ਹੈ ਔਰ ਉੱਪਰਲੀ ਸਿੱਧੀ, ਔਰ ਇਹਨੂੰ ਉੱਪਰ ਚੱਕ ਦਾਂਗੇ, ਇੱਥੇ ਹੋਲਡ ਕਰਾਂਗੇ ਦਸ ਸੈਕਿੰਡ। ਹਿਪ ਅਬਡਕਸ਼ਨ ਕਹਿੰਦੇ ਆ ਇਹਨੂੰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਚਾਹੇ ਚੂਲੇ ਇੱਕ 'ਚ ਦਰਦ ਹੈ, ਪਰ ਕਸਰਤਾਂ ਤੁਸੀਂ ਦੋਨੋਂ ਸਾਈਡ ਕਰਨੀਆਂ ਨੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਉੱਪਰ ਚੱਕ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਸੋ ਇਹ ਵੀ ਤੁਸੀਂ ਦਸ ਵਾਰੀ ਕਰਨ ਦੀ ਕੋਸ਼ਿਸ਼ ਕਰਨੀ। ਇੱਦਾਂ ਹੀ ਤੁਸੀਂ ਦੂਸਰੀ ਸਾਈਡ ਵੀ ਦਸ ਵਾਰੀ ਕਰਨ ਦੀ ਕੋਸ਼ਿਸ਼ ਕਰਨੀ। ਇਹ ਹੋ ਗਈ ਤੁਹਾਡੀ ਹਿਪ ਅਬਡਕਸ਼ਨ। ਇੱਦਾਂ ਕਰਕੇ ਲੇਟ ਜਾਂਗੇ ਔਰ ਉੱਪਰ ਚੱਕਾਂਗੇ, ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਸੋ ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ ਉਹ ਕੀ ਹੈ ਵੀ ਆਪਾਂ ਸਿੱਧੇ ਪਏ ਹਾਂ ਔਰ ਇੱਥੇ ਆਪਾਂ ਲੱਤ ਸਾਈਡ ਤੇ ਲੈ ਜਾਣੀ, ਫਿਰ ਵਾਪਸ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਜਿੱਥੇ ਤੱਕ ਲੱਤ ਜਾਏਗੀ। ਮੰਨ ਲਓ ਇਦੋਂ ਅੱਗੇ ਦਰਦ ਹੋ ਗਿਆ ਤਾਂ ਵਾਪਸ ਆ ਜਾਣਾ ਉੱਥੋਂ ਆਪਾਂ, ਬਸ ਜਿੱਥੋਂ ਦਰਦ ਸ਼ੁਰੂ ਹੋ ਗਿਆ ਉੱਥੋਂ ਵਾਪਸ। ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ, ਫਿਰ ਆਰਾਮ। ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ। ਇਹ ਦੋਨੋਂ ਸਾਈਡ ਕਰਨੇ ਆ। ਇਸ ਸਾਈਡ ਅਸੀਂ ਕਰ ਨਹੀਂ ਸਕਦੇ, ਦੀਵਾਰ ਹੈ, ਸੋ ਇਹ ਤੁਸੀਂ ਦੋਨੋਂ ਸਾਈਡ ਕਰਨੀ, ਹੱਥ ਇੱਥੇ ਰੱਖ ਕੇ ਕਰਨੀ। ਜਦੋਂ ਦਸ ਹੋ ਗਏ ਫਿਰ ਆਪਾਂ ਆਰਾਮ ਕਰਾਂਗੇ, ਆਪਾਂ ਫਿਰ ਇਸ ਸਾਈਡ ਕਰਾਂਗੇ। ਪਹਿਲਾਂ ਤਿੰਨ ਸੈੱਟ ਇੱਧਰ, ਫਿਰ ਤਿੰਨ ਸੈੱਟ ਇੱਧਰ, ਅਲਟਰਨੇਟ ਵੀ ਲਾ ਸਕਦੇ ਹਾਂ, ਪਹਿਲਾਂ ਇੱਧਰ ਲਾ ਲਈਏ ਫਿਰ ਇੱਧਰ ਲਾ ਲਈਏ, ਇੱਦਾਂ ਦਾ ਕੁਛ ਪ੍ਰੋਬਲਮ ਤੁਹਾਨੂੰ ਨਹੀਂ ਆਏਗੀ। ਸੋ ਜਿਹੜੀ ਹੁਣ ਉਦੋਂ ਅਗਲੀ ਕਸਰਤ ਹੈ, ਉਹ ਆਪਾਂ ਦੋਨੇ ਗੋਡੇ ਮੋੜ ਲੈਣੇ ਆ, ਦੋਨੋਂ ਗੋਡੇ ਆਪਾਂ ਖੋਲ ਦੇਣੇ ਆ ਇੱਦਾਂ ਕਰਕੇ, ਔਰ then ਆਪਾਂ ਲੱਕ ਨੂੰ ਉੱਪਰ ਚੱਕ ਦੇਣਾ ਇੱਦਾਂ ਕਰਕੇ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਉੱਪਰ ਚੱਕ ਦਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨ ਦੀ ਕੋਸ਼ਿਸ਼ ਕਰਨੀ। ਇਹ ਹੋ ਗਈ ਤੁਹਾਡੀ ਬ੍ਰਿਜਿੰਗ। ਹੁਣ ਉਸ ਤੋਂ ਬਾਅਦ ਜਿਹੜੀ ਐਕਸਰਸਾਈਜ਼ ਹੈ, ਹੁਣ ਆਪਾਂ ਕਰਾਂਗੇ ਗਲੂਟ ਬ੍ਰਿਜ। ਪਹਿਲਾਂ ਦੇ ਵਿੱਚ ਆਪਾਂ ਬ੍ਰਿਜ ਹੀ ਕੀਤਾ ਸੀ, ਇਦਾਂ ਰੱਖੇ ਸੀ ਔਰ ਗੋਡੇ ਖੋਲਤੇ ਸੀ। ਇਸ ਦੇ ਵਿੱਚ ਆਪਾਂ ਥੋੜਾ ਦੂਰ ਕਰਾਂਗੇ, ਗੋਡੇ ਖੋਲਾਂਗੇ ਨਹੀਂ। ਇਸ ਦੇ ਵਿੱਚ ਆਪਣੇ ਗਲੂਟ ਮਸਲ ਐਕਟੀਵੇਟ ਰਹਿਣ। ਇੱਥੇ ਆਪਾਂ ਹੋਲਡ ਕਰ ਦੇਣਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਉੱਪਰ ਚੱਕ ਦਾਂਗੇ, ਇੱਥੇ ਹੋਲਡ ਕਰਾਂਗੇ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਉੱਪਰ ਚੱਕ ਦਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨ ਦੀ ਕੋਸ਼ਿਸ਼ ਕਰਨੀ। ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰਦੇ ਹੋ, ਤੁਸੀਂ ਚੂਲੇ ਦਰਦ ਤੋਂ, ਜੋ ਤੁਹਾਡਾ ਚੂਲਾ ਘਸਣਾ ਸ਼ੁਰੂ ਹੋ ਗਿਆ ਹੈ, ਉਸ ਤੋਂ ਤੁਸੀਂ ਆਰਾਮ ਪਾ ਸਕਦੇ ਹੋ। ਸੋ ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਹਿਪ ਜੁਆਇੰਟ ਬਾਰੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਪੁੱਛ ਸਕਦੇ ਹੋ, ਔਰ ਜਾਂ ਤੁਸੀਂ ਸਾਡੇ ਨਾਲ WhatsApp number ਤੇ ਜੁੜ ਸਕਦੇ ਹੋ ਜੋ ਸਾਡਾ ਡਿਸਕ੍ਰਿਪਸ਼ਨ ਦੇ ਵਿੱਚ ਆਲਰੇਡੀ ਦਿੱਤਾ ਹੋਇਆ ਹੈ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।